ਹੋ ਤਾਂ ਸੱਜਣ ਜੀਓ ਗੱਜ ਕੇ ਬਲਾਉ ਮਾਈਕ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੱਲੇ ਅੱਜ ਆਪਾਂ ਹਕੂਮਤੀ ਜ਼ਬਰ ਦੇ ਖਿਲਾਫ ਸਰਗਣਾ ਕੱਤਰੋਏ ਜੋ ਤੁਸੀਂ ਜਾਗ ਕੇ ਅਸਵੀਰਾ ਵਾਲੇ ਹੋ ਯੁਰਤ ਵਾਲੇ ਹੋ ਨਾ ਕਰਕੇ ਤੁਸੀਂ ਇੱਥੇ ਪਹੁੰਚੇ ਹੋ ਇਹਦੇ ਜਿੰਨਾ ਪ੍ਰਸ਼ਾਸਨ ਦਾ ਇਹੋ ਜਿਹੇ ਸਮੇਂ ਤੇ ਦਬਾਅ ਖਾ ਕੋ ਲੋਕਾਂ ਨੂੰ ਘਰੋਂ ਜੋ ਨਿਕਲਣਾ ਬੰਦ ਕਰਦੇ ਆ ਕਈ ਤਰ੍ਹਾਂ ਦੇ ਡਰਾਵੇ ਦਿੰਦੇ ਆ ਮਉ ਤੁਸੀਂ ਫਿਰ ਵੀ ਮੇਰਾ ਖਾਲਾ ਗੁਰੂ ਸਾਹਿਬ ਨੂੰ ਸਮਰਪਿਤ ਜੋ ਜੋ ਗੁਰੂ ਦਾ ਸਹਾਰਾ ਮਿਲਿਆ ਪੰਜਾਬ ਵਸਤਾ ਕੋਰਾਂ ਦੇ ਨਾਲ ਤੇ ਇਹ ਗੁਰਾਂ ਦੀ ਸੋਚ ਆ ਕਿ ਜਨਮ ਦੇ ਖਰਾਬ ਹਮੇਸ਼ਾ ਡਰ ਕੇ ਖੜਨਾ ਇਹ ਜੋ ਜਿਵੇਂਰਾ ਖਿਆਲ ਆ ਕਿ ਹਮ ਹੁਣ ਤਾਂ ਨਹੀਂ ਤਲੀ ਪਹਾਂ ਰ ਜਾਣਦੀਆਂ ਇਹ ਇਹਨਾਂ ਲੋਕਾਂ ਨੂੰ ਅਸੀਂ ਜੇ ਦਬਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਆ ਪਰ ਉਹ ਦਬਾਏ ਨਹੀਂ ਜਾ ਰਹੇ ਕਿਉਂਕਿ ਉਹਨਾਂ ਨੇ ਜੇ ਆਪਾਂ ਦਿੱਲੀ ਮੋਰਚਾ ਲਾਇਆ ਕਿ ਉਦੋਂ ਗੁਰਮਾਰਾ ਦੀ ਕਿਰਤ ਆ ਬੜੀ ਬਖਸ਼ਿਸ਼ ਹੋਈ ਕਿ ਆਪਾਂ ਉਹ ਤਿੰਨ ਕਾਨੂੰਨ ਰੱਦ ਕਰਾਏ ਪਰ ਉਹੋ ਜਿਹਾ ਬਦਲਾ ਉਹ ਜਿਹੜਾ ਉਹਨਾਂ ਨੇ ਉਹ ਆਪਣੇ ਕੋ ਲੈ ਰਹੇ ਆ ਵਾਪਰ ਪਾਰ ਕੇ ਲੈ ਰਹੇ ਆ ਵੱਖਰੇ ਵੱਖਰੇ ਧੜੇ ਬਣਾ ਕੇ ਲੈ ਰਹੇ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਵਿੱਚ ਸੋਚਣ ਦੀ ਲੋੜ ਆ ਬਾਕੀ ਇਹ ਕਿਹੜੀ ਚੀਜ਼ਾਂ ਹੋ ਜੇ ਇਹ ਵਿਚਾਰਾ ਹੋਈਆਂ ਤੇ ਕਾਨੂੰਨ ਚ ਇਹੋ ਜਿਹਾ ਸੁਧਾ ਹੋ ਜਾਣਾ ਐਡਾ ਹੋ ਜਾਏ ਪਰ ਮੈਨੂੰ ਲੱਗਦਾ ਕਿ ਇਸ ਪੰਜਾਬ ਵਾਸਤੇ ਖਾਸ ਕਰਕੇ ਸਿੱਖਾਂ ਵਾਸਤੇ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਗਈ ਇਹ ਲੋਕਤੰਤਰ ਦਾ ਇੱਕ ਬਖੌਟਾ ਦਾ ਇਹ ਸਾਰਾ ਕੁਝ ਜਿਹੜਾ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਇਹੜਾ ਕਾਨੂੰਨ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਗੈਰ ਸਪੌਂਸਰ ਕਰਨ ਵਾਸਤੇ ਇਹ ਕਿਹੜਾ ਕਿਹੜਾ ਕਾਨੂੰਨ ਕਹਿੰਦਾ ਕਿ ਇਹਨਾਂ ਨੂੰ ਹੱਥ ਪੁੱਠੇ ਹੱਥਾਂ ਤੇ ਮਾਰਿਆ ਜਾਵੇ ਇਹ ਕਾਨੂੰਨ ਤੋਂ ਬਾਹਰ ਜਾ ਕੇ ਸਾਰਾ ਕੁਝ ਹੋ ਰਿਹਾ ਕਿਉਂਕਿ ਕਾਨੂੰਨ ਦੇ ਨਾਮ ਦੀ ਕੋਈ ਚੀਜ਼ ਨਹੀਂ ਗਈ ਉਹ ساری ਸਾਡੀ ਜਿਹੜੀ ਹੋਵੋ ਦਿਹਾ ਉਹਨੂੰ ਖਤਮ ਕਰਨਾ ਚਾਹ ਰਹੇ ਆ ਸਾਡੇ ਜਿਹੜਾ ਇਸ ਵਾਰ ਅਨੰਤ ਲੋਈ ਹਟਾ ਕੇ ਜਿਹੜੇ ਆਪੋਿਆਂ ਚ ਆ ਰਹੇ ਆ ਸਾਰੀਆਂ ਚੀਜ਼ਾਂ ਨੂੰ ਸਾਨੂੰ ਝੁਟ ਕੇ ਆਪ ਇੱਕ ਵਾਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਖਤਮ ਕਰਕੇ ਉਹ ਆਪਣਾ ਇੱਕੋ ਜਿਹਾ ਬੰਦਾ ਕਰਾਉਣਾ ਚਾਹ ਰਹੇ ਆ ਇਹ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਸਮਝਣ ਦੀ ਲੋੜ ਆ ਕਿ ਜੋ ਉਹ ਉਧਰ ਕਰਨਾ ਚਾਹ ਰਹੇ ਆ ਉਹਦੇ ਅੰਦਰ ਆਪਾਂ ਦੇ ਨਾਲ ਆਪਾਂ ਲੋਕਾਂ ਦਾ ਵਿਆਪਨਿਆ ਆਪਾਂ ਇਹ ਤੁਹਾਨੂੰ ਜਿਹੜੇ ਸੁਝੋ ਕੀ ਮਿਲਿਆ ਹੈ ਇਹ ਤੁਹਾਨੂੰ ਜੇ ਨੋਟਨ ਵਾਸਤੇ ਇਹ ਤੁਹਾਨੂੰ ਨੰਬਰ ਗ੍ਰਾਮ ਕਰਨ ਵਾਸਤੇ ਕਿਉਂਕਿ ਹੁਣ ਤੁਹਾਨੂੰ ਪਤਾ ਨਹੀਂ ਕਿ ਕੌਣ ਦੀਆਂ ਕਿਹੜੀਆਂ ਗੱਲਾਂ ਹਨ ਕਾਨੂੰਨ ਮੇਰਾ ਖਿਆਲ ਹੈ ਕਿ ਕਈ ਸ਼ਾਹਾਂ ਤੋਂ ਐਨਐਸਏ ਦੇ ਸੇ ਦੋਸਤਾਂ ਦੇ ਲਗਾ ਮੇਰਾ ਖਿਆਲ ਪਤੀਨੀ ਸਾਲ ਤੋਂ ਤੇ ਦੇਵ ਨੌਜਵਾਨਾਂ ਦੇ ਲਗਾ ਉਹ ਦੋ ਦੋ ਤਿੰਨ ਤਿੰਨ ਸਾਲ ਦਾ ਇੱਕ ਬਹ ਲੈ ਜਾ ਰਿਹਾ ਕਾਨੂੰਨਾਂ ਦੀ ਕੋਈ ਸੁਧਾਨੀ ਦੀ ਗੱਲ ਖਾਲੀ ਘੱਟ ਜਾਂਦੀ ਜੀ ਆਹ ਪ੍ਰੈਕਟੀਕਲ ਤੌਰ ਤੇ ਮੇਰਾ ਕਾਲ ਰੱਖਾ ਹੁੰਦਾ ਜੀ ਇਹ ਕਬੜੀ ਇਹ ਪੰਜਾਬ ਦੀ ਜਾਨੀ ਪਛਾਣ ਦੀ ਸਿਰੀਆ ਤੇ ਆ ਇੱਥੇ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ ਉਹਨਾਂ ਲੋਕਾਂ ਦਾ ਇਹੋ ਜਿਹਾ ਕੁਝ ਬਾਕਰ ਥੱਕਾ ਤੇ ਆਮ ਲੋਕਾਂ ਦਾ ਜੇ ਦਿਹਾੜੇ ਰੋਜ਼ ਖਾਣਿਆਂ ਤੇ ਕਿਚਾਈ ਦੀ ਹੋ ਰਿਆ ਉਹ ਉਹ ਗੱਲ ਕਰ ਰਹੇ ਕਿ ਬਹੁਤ ਵੱਡੀ ਗਿੰਤੀ ਚ ਹੋ ਰਿਆ ਇਸ ਕਰਕੇ ਦੇਖ ਲੈ ਕਿ ਇਹੋ ਜਿਹੇ ਲੋਕਾਂ ਨਾਲ ਜਿਹੜੇ ਪੰਜਾਬ ਦੀ ਆਵਾਜ਼ ਪੰਜਾਬੀਅਤ ਦੀ ਖਾਣਿਆਂ ਦੀ ਜਵਾਨੀ ਦੀ ਕੋਈ ਬੀੜਿਆ ਦੇ ਪ੍ਰੂ ਕਰਵਾਵਾ ਹੋਵੇ ਕੋਈ ਰਸ਼ਿਆਂ ਦੇ ਖਿਲਾਫ ਬਣਨ ਵਾਲਾ ਹੋਵੇ, ਤਰਵਿੰਦਰ ਸਿੰਘ ਝੋਟੇਵਰ ਦਾ ਕੋਈ ਦਲ ਵੀ ਨੇ ਖਾਬ ਪੋਚਾ ਲਾਉਣ ਵਾਲਦੇ ਪੋਚਾ ਹੋਵੇ ਨਹੀਂ ਕਿਸੇ ਕੋਲ ਦਾ। ਲੈ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ। ਉਲਟਾ ਕਿ ਉਹਨਾਂ ਨੂੰ ਉਹਦੇ ਘੇਰ ਸੱਦ ਕੀਤੇ ਜਾ ਰਹੇ ਆ। ਉਹਨਾਂ ਦੇ ਪਰਵਾਰਾਂ ਦੇ ਕੀਤੇ ਜਾ ਰਹੇ ਆ ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ, ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ। ਪਰ ਗੁਰੂ ਮਹਾਰਾਜ ਵਡੇ ਬਹਿੰਤੇ ਆ ਮੇਰੇ ਖਾਂ ਦੇ ਕੇ ਦੁਬਾਈ ਨਹੀਂ ਜਾ ਸਕਦੀ। ਆਪਾਂ ਘਰ ਜਾਨੇ ਏ ਥੋੜੀਏ। ਆਪੇ ਥਣ ਜਾਨੇ ਉਮਰਾ ਮਾਰੀਏ ਸਾਡੇ ਨੌਜਵਾਨ ਕਿਲੇ ਮੀਡੀਆ ਦੇ 그룹 ਪੰਜਾਬ ਦੀ ਗੱਲ ਸੀ ਕੀ ਦੀ ਗੱਲ ਹੋ ਕੇ ਲੱਗੇ ਚੰਗਾ ਅਰਜਨ ਸਿੰਘ ਮੁਕਸਰ ਵਾਕੇ ਉਹਨਾਂ ਨਾਲ ਨਹੀਂ ਉਹਨਾਂ ਦੇ ਕਦਰ ਵਾਅਦੇ ਕਿਸੇ ਕਰਦੇ ਆ ਕਿਹੜੇ ਤੇ ਸਾਡੇ ਸੱਜਿਆ ਜਾਨ ਨੂੰ ਗਦਰਾ ਕਰਦੇ ਆ ਨੂਨਾਂ ਨੂੰ ਬਰਬਾਦ ਕਰਵਾਉਂਦੇ ਸਾਡੀ ਨੌਜਵਾਨੀ ਨੂੰ ਬਦਪਾੜੇ ਜਾਣ ਚਾਹੁੰਦੇ ਆ ਉਹਨਾਂ ਜਨਤਾਂ ਨੂੰ ਵੋਟ ਕੀਤਾ ਜਾ ਰਿਹਾ ਉਹਨਾਂ ਦੇ ਕੋਈ ਤਰ੍ਹਾਂ ਸ਼ਿਕਾਇਤਾਂ ਨਹੀਂ ਹੋਣ ਉਹਨਾਂ ਨੂੰ ਬੰਦੇ ਕੀਤਾ ਜਾ ਰਿਹਾ ਤੇ ਜਿਹੜੇ ਕੋਈ ਆਪਣੀ ਪੌਂਖ ਲਈ ਆਪਣੇ ਧਰਮ ਦੀ ਆਪਣੀ ਖਾਦੀ ਦੀ ਆਪਣੀ ਜਵਾਨੀ ਦੀ ਗੱਲ ਕਰਦੇ ਹੋਣ ਉਹਨਾਂ ਦੇ ਤੇ ਇੱਕ ਦੋ ਪਾਣੀ ਨੰਦ ਕਰਦੇ ਆ ਉਹਨਾਂ ਦੀ ਕਿਤੇ ਸੁਵਾਈ ਨਹੀਂ ਇਸ ਕਰਕੇ ਆਪਾਂ ਨੂੰ ਸਾਰੀਆਂ ਧਿਰਾਂ ਨੂੰ ਆਦਿਆਂ ਤੂੰ ਆਪਣੇ ਧਰੇ ਵੱਡੀਆਂ ਪਾਰਟੀਆਂ ਮਾਰੀਆਂ ਤੁਹ ਕੋਈ ਜਿਹੇ ਪੰਜਾਬ ਨੂੰ ਚਾਹੁੰਦੇ ਲੋੜਿਆ ਜਿੱਤੇ ਇਹ ਦੇ ਬਤਾਰੇ ਆ ਅਭੀ ਦੀ ਨੀਤੀ ਕੀ ਹੋਣੇ ਚਾਹੇ ਕੇ ਨਾ ਇਹ ਜੋ ਪੁੱਛ ਆਇਤ ਨੇ ਪੰਜਾਬ ਦੇ ਨੇ ਇਹ ਕਹਿੰਦੇ ਤੀਜੀ ਮੁੱਤੀ ਮੁੱਤੀ ਖਾਤੋਂ ਲੋਕ ਕਰਾਉਂਦੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਤੁਸੀਂ ਇਹਦੇ ਤੇ ਮੋਹ ਹੋਇ ਤੋਂ ਬੇਨਖਾ ਕਰਕੇ ਗੁਰੂ ਮਾਨ ਦੀ ਕਿਰਪਾ ਕਰੇ ਤੁਹਾਡੇ ਸਰ ਤੇ ਮਿਹਰ ਪ੍ਰਿਆਤ ਰੱਖੇ ਕਿ ਲਈ ਬਹੁਤ ਲੰਬੀ ਆ ਇਹ ਦੀ ਸ਼ਰਤ ਕਿਉਂਕਿ ਖਾਲੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਬੰਦਿਆਂ ਨਾਲ ਪਾਰਟੀ ਉਹਨਾਂ ਨੂੰ ਸਤਾ ਲੱਗਦੇ ਆ ਉਹਨਾਂ ਨੂੰ ਤਕੀਆ ਨਹੀਂ ਦਿੱਤਾ ਜੀ ਸਾਡੇ ਜੀਟਰਾਂ ਦੇ ਪਿੰਡਾਂ ਤੋਂ ਆ ਆ ਜਿਹੜੇ ਹੁਣ ਜਿਹੜੇ ਅਸਲੀ ਘਰਾਂ ਨੂੰ ਭੱਜੇ ਗਏ ਉਹਦਾ ਮੋਰਚ ਹੋਇਆ ਉਹਨਾਂ ਨੂੰ ਸ਼ਕੋਣ ਵਾਸਤੇ ਉਹ ਨਜਾਇਜ਼ ਗੁੰਡੇ ਵਾਰੇ ਗਏ ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਕੋਲ ਤੋਂ ਸ਼ਾਸ ਦੇਵੇ ਆ ਤੇ ਤੁਸੀਂ ਬਹੁਤ ਵਧੀਆ ਜੀ ਇਨਸ਼ੇਤੀ ਆ ਕੰਮ ਕਰਤਾ ਜਿਹੜਾ ਸਹੀ ਕੰਮ ਕਰਤੀ ਉਹ ਕੋਲ ਤੋਂ ਦੇਖਾ ਪੰਜਾਬ ਦਾ ਖਲਹਾ ਜੇਤਾ ਦੇਣਾ ਹੁੰਦਾ ਇਸ ਤਰ੍ਹਾਂ ਜੇ ਨਹੀਂ ਸਾਰੇ ਜਿਹੜੇ ਇਥੇ ਤਾਂ ਵੀ ਇਹਦਾ ਦੇਮਤੀ ਆ ਤੁਹਾਡੀ ਇਹਦਾ ਦੇਮਤੀ ਆ ਅਵਾਜ਼ ਦਿੱਤੇ ਕਸਾਨ ਦੇ ਜ਼ਿੰਮੇ ਆ ਮੈਂ ਤਾਂ ਤੈਨ ਤੇ ਦੁਸਤ ਮਾਰਦਾ ਸਭ ਨੂੰ ਮੋਢੇ ਉਪਰ ਨਮਸਕਾਰ ਕਰਦਾ ਕਿ ਤੁਸੀਂ ਲਾਣ ਵਾਲੇ ਲੋਕ ਪਰਮਾਤਮਾ ਦਾ ਆਚਰਣ ਨਹੀਂ ਕਰਦੇ ਬਾਕੀ ਇਹ ਸਾਰੇ ਪੰਜਾਬ ਵਾਸੀਆਂ ਨੂੰ ਸਿੱਖਾਂ ਨੂੰ ਭਾਗ ਦੇ ਬੇਨਤੀ ਕਰਦਾ ਕਿ ਲਾਣ ਵਾਲੇ ਲੋਕਾਂ ਦੀ ਕਿੱਥੇ ਖੜੇ ਹੋ ਇਹ ਨਾ ਹੋਵੇ ਕਿ ਇਹ ਘਾਟੋਟ ਕੇ ਦੇ ਫੇਰੇ ਇਹ ਜਿਹੜੇ ਆਪਣੀ ਹੋਰ ਵਸਤੀ ਗਿਆ ਉਹ ਇਹਨਾਂ ਦੇ ਕੋਈਆ ਇਹਨਾਂ ਦੇ ਜਿੰਨਾ ਵੀ ਇਹਨਾਂ ਬੇਬੀਆਂ ਵੇਖੀਆਂ ਵਾ ਇਹਨਾਂ ਦਾ ਵੀ ਬਹੁਤ ਸੁਜੋਗ ਆ ਕਿ ਆਪਣਾ ਮਤਲਬ ਇਹ ਪਾਰ ਫਸਾ ਭਾਗੋ ਦੀ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਨੌਜਵਾਨਾਂ ਨੂੰ ਕੁੜੀਆਂ ਨੂੰ ਸਾਰਿਆਂ ਨੂੰ ਬੋਲ ਬਿੜਕੇ ਸਾਰਿਆਂ ਨੂੰ ਕਮਾ ਬਹੁਤ ਬਚਾ ਉਹ ਕਹਦਾ ਕਰਦਾ ਆ ਨਾ ਬਹੁਤ ਜੋ ਸਾਡੇ ਕੌਮ ਦੀ ਬਹੁਤ ਵੱਡੀਆਂ ਪੀੜਾਂ ਆ ਪੰਦੀ ਸਿੰਘ ਸਾਡੇ ਪੀਤੀ ਬਤੀ ਬਤੀ ਸਾਲਾਂ ਤੋਂ ਬਿਕੇ ਆ ਪਰ ਮੇਰਾ ਖयाल ਹੈ ਕਿ ਸਭ ਤੋਂ ਵੱਡਾ ਕਾਰਨ ਆ ਕਿ ਸਾਡੀ ਜਿਹੜੀ ਹੋਂਦ ਹੈ ਹਟਾ ਰਿਹਾ ਕੋਈ ਡਾਟਾ ਬੰਦ ਰਿਹਾ ਅਸਾਂ ਜਗਾ ਤੇ ਇਸ ਕਰਕੇ ਜਿਨਾਂ ਚਿਰ ਅਸੀਂ ਗੁਰੂ ਨੂੰ ਗੁਰੂ ਦੇ ਰੂਪ ਤੋਂ ਨਹੀਂ ਹੁੰਦੇ ਗੁਰੂ ਤੋਂ ਸੇਧ ਲੈ ਕੇ ਆਪਣਾ ਜੀਵਨ ਜੀਣੇ ਹੋਣਾ ਤੇ ਮੇਰਾ ਕਹਿਣਾ ਹੈ ਸਾਡੇ ਤੇ ਗੁਰੂ ਮਾਰਾ ਕਿ ਸ਼ਾਇਦ ਉਹੋ ਜਿਹੇ ਹੁੰਦੇ ਇਸ ਤਰ੍ਹਾਂ ਕਿ ਉਹਨਾਂ ਦਾ ਰਿਸਟਰਨਾ ਚ ਅਰਦਾਸ ਹੀ ਕਰੀਏ ਸੱਚੇ ਪਾਤਸ਼ਾਹ ਤੁਸੀਂ ਸਾਡੇ ਤੇ ਤਸੱਰ ਕਰੋ ਔਰ ਕਿ ਹੁਕਮ ਤੇ ਜ਼ਬਰ ਇਹ ਸਹਾਰਾ ਲੈ ਕੇ ਸਾਡੇ ਆਪਣੇ ਅਵਲੋਂ ਹੀ ਕੀਤਾ ਜਾਂਦਾ ਕਿਤੇ ਮਲੇ ਉਹ ਉਹ ਵੀ ਵੱਡੀ ਮਾੜੀ ਗੱਲ ਆ ਇਸ ਤਰ੍ਹਾਂ ਕਿ ਮੈਂ ਸਾਰਿਆਂ ਦਾ ਪਹਿਲੇ ਤੁਹਾਨੂੰ ਆਖ ਲੱਗਾ ਹਾਂ ਜਿੰਨੇ ਵੀ

ਹੋਕੇ ਦੇ ਮੁਕੇ ਆਪਣੀ ਪੰਜਾਬੀ ਨਹੀਂ ਹੋ ਰਹੀ ਇੱਕਦਮ ਖਤਮ ਹੋ ਚੁਕੀ ਆ ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਲੋਕ ਬਲਾਕ ਤੋਂ ਉੱਠੋ ਇਹ ਨਾ ਹੋਏ ਤਾਂ ਬਲਾਕ ਨੋੜਦਿੰਦਾ ਲੋਕ ਨੋੜਦਿੰਦਾ ਸੀਐਫਟੀ ਜਿਲ੍ਹਾ ਕਿਸੇ ਵੀ ਦਾ ਹੱਥ ਉਹਨਾਂ ਦਾ ਸੋਕਾ ਲਾ ਕਰੀਏ ਉਹਨਾਂ ਨੇ ਵੇਚੀਏ ਤਾਂ ਉਹ ਸਾਡੀਆਂ ਮਾਂ ਆਪਣੀ ਸੰਭੀਏ ਸਾਡੇ ਕੋਲ ਕਿਹਾ ਪੋਸਿਟੇ ਬਣਾਈਆਂ ਨਹੀਂ ਸਾਡੇ ਵੱਡੇ ਵੱਡੇ ਰਿਆਂ ਨੇ ਕੋਲ ਚੜ ਕੇ ਸਾਡੇ ਗੁਲਵਾਇਆਂ ਇੱਕ ਤੋਂ ਇੱਕ ਤੋਂ ਦਾ ਕੋਲ ਲੇ ਕੇ ਪਹੁੰਚਣਾ ਇਸ ਕਰਕੇ ਆਪਾਂ ਇਹ ਇਹ ਪਾਣ ਵਿੱਚ ਜਿੱਤਾਂ ਨਹੀਂ ਹਾਰ ਕੀਏ ਸਾਰੇ ਜਾਣੇ ਭੋਕੇ ਇਹਨਾਂ ਦਾ ਆਪਕਾ ਸਾਥ ਜਨਾਹ ਆਪਕਾ ਅੱਜ ਆਇਆ ਕੋਚਾ ਤੇ ਇਹ ਜੁੜੀ ਖੋਣ ਦਾ ਵਾ ਇਹਦੇ ਮੱਤੇ ਵੀ ਇਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਕਿ ਤੁਸੀਂ ਤਕਰਿਓ ਕਿ ਲੜਾਈ ਦੇ ਦੋ ਆਰੇ ਪੰਜਾਬੀ ਭਰਾ ਦਾ ਸਾਥ ਲੈਣ ਦੇ ਇਤਰਕੇ ਇੱਕ ਬਿਰਥਾ ਕਰਦੇ ਆ ਕੋਸ਼ਿਸ਼ ਕੋ ਕਰੇ ਕੋਦੇ ਲਈ ਮਾਫੀ ਵੀ ਹੋਵੇ ਕੋਈ ਕੁਝ ਦਾ ਖਾਲਸਾ ਵਾਏ ਕਿ